ਹਾਂਜੀ ਬਾਬਾ, ਹਾਂਜੀ ਬਾਬਾ ਜੀ ਆਉਣਾ।
ਲਾਸਟ
ਹਾਂ, ਬਾਬਾ ਜੀ ਨੇ ਆਉਣਾ ਇੱਥੇ ਨੂੰ।
ਇਹ ਆਪਣਾ ਅਠਾਰਾਂ ਤਰੀਕ
ਆਹੋ, ਬਾਬਾ ਜੀ ਨੂੰ ਵੇਟ ਕਰਦੇ ਸਾਰੇ ਜਣੇ।
ਉਹ ਤੂੰ ਮਾਡਲ ਟਾਊਨ ਗੁਰਦੁਆਰੇ ਸਿੱਧਾ ਇਹਨਾਂ ਦੀ ਤੁਰੇ।
ਹਾਂ, ਬਾਬਾ ਜੀ ਦੇ ਦੇ ਰਹੀ ਆ, ਤਿਆਰ ਹੋ ਗਏ।
ਮਾਡਲ ਟਾਊਨ, ਮਾਡਲ ਟਾਊਨ।
ਹਾਂ।
ਰਾਤੀ ਬਹੁਤ ਲੇਟ ਆਏ। ਉਹ ਮੈਂ ਕਿਹਾ ਤੂੰ ਪਰਵਾਹ ਕਿਉਂ ਕਰਦੀ, ਮੈਂ ਉਹਨਾਂ ਨੂੰ ਕਹਿ ਦੂੰਗਾ ਗੱਲ ਕੀ ਨਹੀਂ ਹੈ, ਪਰ ਤੂੰ ਆ ਜਾ। ਉਹ ਨਹੀਂ ਨਹੀਂ ਨਹੀਂ, ਤੂੰ ਹੈ ਤਾਂ ਪਰਮਾਤਮਾ ਦਾ ਆਸਰਾ, ਪਰ ਤੂੰ ਆ ਜਾ। ਨਹੀਂ, ਤੂੰ ਆ ਜਾ ਤੂੰ। ਅੱਛਾ, ਤਾਂ ਤੂੰ ਛੇ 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 ਸੱਤ ਵਜੇ, ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆ ਜੀ। ਠੀਕ ਹੈ, ਆਪਾਂ ਤੇ ਇੱਕ।
ਠੀਕ ਹੈ, ਪੱਤਰਕਾਰ।
ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਇ, ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਆਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ, ਤੇਗ ਵਾਹੀ, ਦੇਖਿਆ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਚਿਰਾਏ ਕੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ। ਚੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਹੇ ਰਾਜਾਨ ਰਾਜਪਾਨ, ਖਾਨ ਦੀਵਾਨ ਦੇਵ ਹੁਕਮਾ ਮਹਾਨ ਜੁਗੋ ਜੋਗਿ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰ ਹਜੂਰ ਜ਼ਾਹਰ ਹਜੂਰ ਸਰਬ ਕਲਾ ਭਰਪੂਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ, ਕਿਰਪਾ ਕਰ ਦਰ ਪ੍ਰਵਾਨ ਕਰੋ ਸਤਿਗੁਰੂ ਜੀ। ਆਪ ਜੀ ਦੇ ਪਾਵਨ ਵਾਕ ਹਨ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਦੇ ਪਾਵਨ ਵਾਕਾਂ ਅਨੁਸਾਰ ਸਤਿਗੁਰੂ ਜੀ ਆਪ ਜੀ ਦਰ ਘਰ ਦੇ ਸੇਵਕ ਸਰਦਾਰ ਗਿਆਨ ਸਿੰਘ, ਬੀਬੀ ਮਨਜੀਤ ਕੌਰ ਦੇ ਪਰਿਵਾਰ ਵੱਲੋਂ ਆਪਣੀ ਬੇਟੀ ਅੰਮ੍ਰਿਤਾ ਦੀ ਯਾਦ ਵਿੱਚ ਆਂਗਣਵਾੜੀ ਦੇ ਕਮਰੇ ਦੀ ਸੇਵਾ ਕੀਤੀ ਜਾ ਰਹੀ, ਜਿਸ ਦਾ ਨੀਂਹ ਪੱਥਰ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਵੱਲੋਂ ਪੰਚਾਇਤ ਘਰ ਦੇ ਕਮਰੇ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਦਾ ਨੀਂਹ ਪੱਥਰ ਨਗਰ ਦੀ ਗ੍ਰਾਮ ਪੰਚਾਇਤ ਦੀ ਹਾਜ਼ਰੀ ਵਿੱਚ, ਸਰਬੱਤ ਸੰਗਤ ਦੀ ਹਾਜ਼ਰੀ ਵਿੱਚ, ਸੰਤਾਂ ਦੀ ਹਾਜ਼ਰੀ ਵਿੱਚ ਸਤਿਗੁਰੂ ਜੀ ਉਹ ਨੀਂਹ ਪੱਥਰ ਦੇ ਕਾਰਜ ਆਰੰਭ ਹੋਣ ਲੱਗੇ ਹਨ। ਆਪ ਜੀ ਕਿਰਪਾ ਕਰੋ, ਨੀਂਹ ਪੱਥਰ ਕਾਰਜ ਆਰੰਭ ਕਰਨ ਦੀ ਆਗਿਆ ਬਖਸ਼ੋ ਸਤਿਗੁਰੂ ਜੀਓ। ਆਪ ਜੀ ਦਰ ਘਰ ਦੇ ਸੇਵਕ ਸਰਦਾਰ ਸੋਹਣ ਸਿੰਘ ਜੀ ਵੱਲੋਂ ਇਹਨਾਂ ਕਾਰਜਾਂ ਵਿੱਚ ਬਹੁਤ ਵੱਡਾ ਯੋਗਦਾਨ ਹੈ। ਆਪ ਜੀ ਨੇ ਕਿਰਪਾ ਕਰਨੀ, ਸੇਵਕਾਂ ਨੂੰ ਚੜ੍ਹਦੀਆਂ ਕਲਾ ਪ੍ਰਦਾਨ ਕਰਨੀਆਂ, ਸਰਬੱਤ ਦੇ ਭਲੇ ਦੇ ਕਾਰਜ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨੀ। ਗਰੀਬ ਨਵਾਜ਼ ਸਤਿਗੁਰੂ ਜੀ, ਇਹਨਾਂ ਕਾਰਜਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਦੇ ਹਜ਼ੂਰ ਆਨੰਦ ਸਾਹਿਬ ਬਾਣੀ ਦੇ ਜਾਪ ਹੋਏ ਹਨ। ਆਪ ਜੀ ਨੇ ਕਿਰਪਾ ਕਰਨੀ, ਪੜ੍ਹੀ ਸੁਣੀ ਬਾਣੀ ਦੀ ਕਿਰਪਾ ਇਸ ਜਗ੍ਹਾ ਤੇ ਵਰਤੇ। ਆਪ ਜੀ ਨੇ ਕਿਰਪਾ ਕਰਨੀ, ਸਭਨਾਂ ਨੂੰ ਆਪਣੇ ਦਰੋਂ ਘਰੋਂ ਕਾਰਜ ਕਰਨ ਦੀ ਸਮਰੱਥਾ ਬਖਸ਼ਣੀ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦੀ ਦੇਗ ਸੰਤਾਂ ਮਹਾਂਪੁਰਸ਼ਾਂ ਵੱਲੋਂ ਮਿਸ਼ਟਾਨ ਪ੍ਰਸ਼ਾਦ ਹਾਜ਼ਰ ਨੇ। ਆਪ ਜੀ ਨੂੰ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ। ਕਿਰਪਾ ਕਰੋ ਸਤਿਗੁਰੂ ਜੀਓ, ਨੀਂਹ ਪੱਥਰ ਕਾਰਜ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਮੈਤਰੀ।
ਨਾ ਪ੍ਰਸ਼ਾਦ ਪਾਓ ਥੋੜ੍ਹਾ ਜਿਹਾ, ਪ੍ਰਸ਼ਾਦ ਪ੍ਰਸ਼ਾਦ ਤੇ ਜਲ ਥੋੜ੍ਹਾ ਜਿਹਾ।
ਪ੍ਰਸ਼ਾਦ ਪਾ ਦਿਓ। ਜਲ ਤਾਂ ਪ੍ਰਸ਼ਾਦ ਪਾਓਗੇ।
ਚੱਲ ਆਹੀ ਬਾਬਾ ਜੀ।
ਆਇਓ ਜਰੋ।
ਥੋੜ੍ਹੇ ਬਣ ਕੀਤਾ ਲੋੜੀਏ ਕੰਮ ਸਵਾਰ ਪ੍ਰਸ਼ਾਦ ਦਿਓ ਜੀ ਥੋੜ੍ਹਾ ਜਿਹਾ।
ਪ੍ਰਸ਼ਾਦ ਜੀ।
ਉਹ ਲੱਡੂ ਉਹ ਦੂਜਾ ਵੀ। ਮਿਸਤਰੀ ਇੱਦਾਂ ਇੱਦਾਂ ਲਾਉਂਦੇ ਜਾਣਾ ਸਿੱਧਾ ਤੇ ਪੰਜ ਇੱਟਾਂ ਉਹ ਤੱਕ ਲਾ ਦੇਣੀਆਂ, ਇੱਕ ਇੱਟ ਕਿਹੜੀ ਕਰਨੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਜੀਤਾ ਸਿੰਘ ਆਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੀਬੀ ਜੀ ਆਓ ਆਓ।
ਇੱਕ ਜੀਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਨੂੰ ਲਾ- ਨਾਲ।
ਆ ਜਾਓ ਭਾਜੀ, ਸੁੱਖਾ ਭਾਜੀ, ਹਰਜਿੰਦਰ ਭਾਜੀ, ਆਓ ਮਾੜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਭਾਜੀ, ਆ ਜਾਓ, ਆਓ ਮੜ ਕੇ ਹਰਜਿੰਦਰ, ਆਓ ਮੜ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਭਾਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਫੜਾਓ, ਇੱਧਰ ਫੜਾਓ, ਇੱਧਰ ਫੜਾਓ। ਆਓ ਆਓ ਇੱਧਰ।
ਦੋਨੇ ਸਾਂਝੀ ਪਾ ਲਓ, ਸਾਂਝੀ ਪਾ।
ਨਹੀਂ ਕੋਈ
ਸਤਿ ਸ੍ਰੀ ਅਕਾਲ।
ਲੈ ਬਈ ਸੱਜਣਾ, ਆ ਰੱਖ, ਸ਼ਾਬਾਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਵੀ ਇੱਕ ਹੱਥ ਇੱਧਰ ਲਓ।
ਸਤਿ ਸ੍ਰੀ ਅਕਾਲ।
ਲਿਓ ਸਾਡਾ ਵੀ ਹੱਥ। ਚਲੋ
ਅੱਗ ਲਾਓ ਹੱਥ, ਅੱਗ ਲਾਓ ਜੀ ਅੰਕਲ ਆਪਣਾ ਇੱਧਰ।
ਆਂਗਣਵਾੜੀ ਵਾਲੇ ਮੈਡਮ ਜੀ, ਤੁਸੀਂ ਵੀ
ਆਜੋ ਆਜੋ,
ਕਰਕੇ।
ਆਜੋ ਆਜੋ। ਪੰਜ ਪੰਜ ਸਾਹਿਬ।
ਇੱਧਰ ਆ, ਹੱਥ ਲਾ।
ਨਹੀਂ ਨਹੀਂ, ਕੋਈ ਨਹੀਂ।
ਆ ਇੱਧਰ।
ਓਪਨ।
ਗੁਰਦੇਵ ਭਾਜੀ ਹੋ ਜਾਓ ਨਾਲ।
ਹੋ ਕੇ ਚਲੋ ਬਿਰਦੀ ਜੀ। ਹਾਂ ਚਲੋ ਬਸ ਠੀਕ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ। ਵਧਾਈਆਂ ਸਾਰੀ ਗ੍ਰਾਮ ਪੰਚਾਇਤ।
ਮਾਮੂ ਭਾ, ਸਾਡੇ ਜਿਹੜਾ ਗੁਰਦੁਆਰਾ
ਇੱਧਰ
ਨਾਮ ਆਧਾਰ ਭੁੱਖਾਂ ਸਭ ਗਵਾਈਆਂ, ਪਰੇਸ਼ਾਨ ਸੁਖ ਮਨਾਈ ਵਸਿਆ ਗਣੇਸ਼ਾਂ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿੱਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਰਿਤ ਕਰ ਧਾਰੀ ਆ ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਕਾ ਦਿਨ ਦੋਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਵਾਤ ਕਰਮ ਵਾਜੇ। ਅਨੰਦ ਸੋ ਵਡ ਭਾਗੀ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਉਤਰੇ ਸਗਲ ਸੂਰੇ, ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਭਗਤ ਪੂਰੇ। ਗੁਰੂ ਨਾਨਕ ਸੁਣ ਤੇ ਪੁਨੀਤ ਤੁਮ ਸੇਵਾ।
ਖਾਲਸਾ ਵਾਹਿਗੁਰੂ
ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਾ।
ਉੱਥੇ ਰੱਖ ਦਈਏ ਪ੍ਰਸ਼ਾਦ, ਉੱਥੇ ਪਿਆ ਆ। ਇੱਧਰ ਆ ਜਾ। ਪ੍ਰਸ਼ਾਦ ਕਿੱਥੇ?
ਬਿਰਦੀ ਜੀ, ਚਾਨਣ ਦੀਵੇ ਦਾ ਮੁੱਕ ਜਾ ਸੁਬਾਹ ਤੀਕਰ, ਚਾਨਣ ਵਿਦਿਆ ਦਾ ਕਦੇ ਮੁੱਕਦਾ ਨਹੀਂ।
ਸਾਡਾ ਸਟਾਫ ਵੀ ਬੈਠਾ ਇੱਥੇ। ਦੇਖੋ, ਸਭ ਤੋਂ ਪਹਿਲੇ ਅਧਿਆਪਕ ਜਿਹੜੇ ਆ ਨਾ, ਮੈਨੂੰ ਹੁਣ ਵੀ ਆਪਣੇ ਅੱਬਲ ਤੱਕ ਕੋਈ ਰਿਹਾ ਹੀ ਨਹੀਂ ਜਿ- ਜਿਨ੍ਹਾਂ ਤੋਂ ਮੈਂ ਪੜ੍ਹਿਆ। ਜਦੋਂ ਕਿਤੇ ਮੈਂ ਦੇਖ ਲਵਾਂ ਨਾ, ਮੈਂ ਦੌੜ ਕੇ ਜਾ ਕੇ ਉਹਨਾਂ ਦੇ ਪੈਰ ਫੜਦਾ। ਇੰਨਾ ਜ਼ਰੂਰ ਆਪਣੇ ਟੀਚਰ ਦਾ ਸਤਿਕਾਰ ਕਰਨਾ ਚਾਹੀਦਾ। ਸਾਡੇ ਰੋਲ ਮਾਡਲ ਸਨ ਉਹ। ਚਾਨਣ ਦੀਵੇ ਦਾ ਮੁੱਕ ਜਾਏ ਸੁਬਾਹ ਤੀਕਰ, ਚਾਨਣ ਵਿੱਦਿਆ ਦਾ ਕਦੇ ਮੁੱਕਦਾ ਨਹੀਂ। ਅਨਪੜ੍ਹ ਲੁੱਕ ਜਾਏ ਜੱਗ ਦੀ ਭੀੜ ਅੰਦਰ, ਪੜ੍ਹਿਆ ਬੰਦਾ ਤਾਂ ਕਦੇ ਵੀ ਲੁਕਦਾ ਨਹੀਂ।
ਲੁਕਦਾ ਨਹੀਂ, ਵਾਹ ਹੋਈ ਵਾਹ।
ਵਿਦਿਆਹੀਣ ਦੀ ਵਿਦਿਆਹੀਣ ਦੀ ਸੀਮਤ ਸ਼ਬਦਾਵਲੀ ਹੈ। ਉਹ ਬਹੁਤ ਛੋਟਾ ਬੋਲਦਾ ਕਿਉਂਕਿ ਵਿਦਿਆ ਗਿਆਨ ਨਹੀਂ ਨਾ ਹੁੰਦਾ। ਵਿਦਿਆਹੀਣ ਦੀ ਸੀਮਤ ਸ਼ਬਦਾਵਲੀ ਹੈ, ਸਾਗਰ ਕਦੇ ਵਿਦਵਾਨ ਦਾ ਸੁੱਕਦਾ ਨਹੀਂ। ਜਿੰਦੇ ਕੁੰਡੇ ਦੀ ਲੋੜ ਨਹੀਂ ਵਿਦਿਆ ਨੂੰ, ਚੋਰ ਕੋਈ ਵੀ ਇਸ ਨੂੰ ਚੁੱਕਦਾ ਨਹੀਂ।
ਨੂੰ ਲੁੱਟਦਾ ਨਹੀਂ।
ਇਹਨੂੰ ਕੋਈ ਜਿੰਦੇ ਕੁੰਡੇ ਦੀ ਲੋੜ ਨਹੀਂ ਹੈ। ਵਿਦਿਆ ਨਾਲ ਉਸਤਾਦ ਵੀ ਆਏ ਚੇਤੇ, ਲੋਕੀ ਕਰਦੇ ਜਾਂ ਕਿਸੇ ਫਨਕਾਰ ਦੀ ਗੱਲ, ਦਰੋਣਾਚਾਰੀਆ ਦੀ ਉਦੋਂ ਯਾਦ ਆਉਂਦੀ, ਤੁਰਦੀ ਅਰਜਨ ਜਾਂ ਭੀਮ ਬਲਕਾਰ ਦੀ ਗੱਲ। ਉਦੋਂ ਉਹਦਾ ਟੀਚਰ ਦਰੋਣਾਚਾਰੀਆ ਚੇਤੇ ਆਉਂਦਾ ਵੇ। ਪੜ੍ਹਿਆ ਬੰਦਿਆਂ ਦੇ ਮੂੰਹੋਂ ਫੁੱਲ ਕਿਰਦੇ, ਉਹ ਫਿਰ ਮਿੱਠਾ ਬੋਲਦੇ ਆ। ਕਈ ਕਹਿੰਦੇ ਨੇ ਤੂੰ ਪੜ੍ਹਿਆ ਲਿਖਿਆ ਨਹੀਂ ਹੈ, ਏਦਾਂ ਕਿਉਂ ਬੋਲਦਾ ਤੂੰ, ਤੇਰੀ ਜ਼ੁਬਾਨ ਨਹੀਂ ਠੀਕ। ਮਨਪ੍ਰੀਤ, ਪੜ੍ਹਿਆ ਬੰਦਿਆਂ ਦੇ ਮੂੰਹੋਂ ਫੁੱਲ ਕਿਰਦੇ, ਮਹਿਕਾਂ ਵੰਡਦਾ ਬੰਦਾ ਏ ਫੁੱਲ ਲੱਗਦਾ। ਪਾਰਸ ਬਹੁਤੀਆਂ ਧਾਤਾਂ ਨੂੰ ਕਰੇ ਸੋਨਾ, ਪੜ੍ਹਿਆ ਬੰਦਾ ਹੈ ਪਾਰਸ ਦੇ ਤੁੱਲ ਲੱਗਦਾ। ਮਿੱਠੀ ਬੋਲੀ ਨਾਲ ਖਿੱਚੇ ਜੋ ਦੂਜਿਆਂ ਨੂੰ, ਗੱਲ ਤੁਰਦੀ ਉਸ ਜ਼ੁਬਾਨ ਦੀ ਏ। ਇਹ ਗੱਲ ਵਿਦਵਾਨ ਵੀ ਮੰਨਦੇ ਨੇ, ਵਿਦਿਆ ਤੀਸਰੀ ਅੱਖ ਇਨਸਾਨ ਦੀ।
ਅੱਖ ਜਾਨ ਦੀ, ਵਾਹ ਬਈ ਵਾਹ।
ਜੌਹਲ ਸਾਹਿਬ ਠੀਕ ਹੈ ਨਾ? ਵਿਦਿਆ ਤੀਸਰੀ ਅੱਖ ਇਨਸਾਨ ਦੀ ਏ। ਆਖਰੀ ਦੋ ਲਾਈਨਾਂ। ਬਾਝੋਂ ਵਿਦਿਆ ਦੇਸ਼ ਨਾ ਕਰੇ ਉੱਨਤੀ, ਬਾਝੋਂ ਵਿਦਿਆ ਦੇਸ਼ ਨਾ ਕਰੇ ਉੱਨਤੀ, ਇਹੋ ਸੋਚਣੀ ਚੰਗੇ ਇਨਸਾਨ ਦੀ ਏ। ਉੱਤਮ ਦਾਨ ਜਹਾਨ ਤੇ ਵਿਦਿਆ ਦਾ, ਸਭ ਤੋਂ ਵੱਡਾ ਦਾਨ ਉਹ ਹੈ ਜਿਹਦੇ ਲਈ ਤੁਸੀਂ ਦਾਨ ਕਰ ਰਹੇ ਹੋ। ਉੱਤਮ ਦਾਨ ਜਹਾਨ ਤੇ ਵਿਦਿਆ ਦਾ, ਵਿਦਿਆ ਤੀਸਰੀ ਅੱਖ ਇਨਸਾਨ ਦੀ। ਤੋ ਇਹਨਾਂ ਅੱਖਰਾਂ ਨਾਲ ਮੈਂ ਬਹੁਤ ਹੀ ਅਤਿ ਸਤਿਕਾਰਯੋਗ ਸ਼ਖਸੀਅਤ ਬਾਬਾ ਨਿਰਮਲ ਦਾਸ ਜੀ ਜੌੜੇ ਵਾਲੇ, ਉਹਨਾਂ ਨੂੰ ਹਾਰਦਿਕ ਜੀ ਆਇਆਂ ਕਹਿੰਦਾ। ਪਿੰਡ ਦੀ ਪੰਚਾਇਤ ਵੱਲੋਂ ਵੀ ਸਾਰੇ ਸਰਕਰਦਾ ਬੜੇ ਮੁਅੱਜ਼ਜ਼ ਸਾਡੇ ਸ਼ਖਸ ਇੱਥੇ ਬੈਠੇ ਆ। ਤੋ ਹੁਣ ਮੈਂ ਬਾਬਾ ਨਿਰਮਲ ਦਾਸ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਅੱਖਰ ਸਾਡੇ ਨਾਲ ਸਾਂਝੇ ਕਰਨ, ਫਿਰ ਆਪਾਂ ਜਿਹੜੀ ਰਸਮ ਹੈ ਉਹ ਨਿਭਾਵਾਂਗੇ ਸਾਰੇ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਬਾਬਾ ਨਿਰਮਲ ਦਾਸ। ਆਹ ਤਾਂ ਖਰਿਆ ਇਹਨਾਂ ਨੇ ਜ਼ਿਆਦਾ ਹੀ ਸਾਡੇ ਇਹਨਾਂ ਦੇ ਬ੍ਰਦਰ ਔਰ ਬਲਵੀਰ ਸਿੰਘ ਵੀਰਾ ਜੀ, ਆ ਮਾਮੂ ਸਾਡਾ ਸਰਬਜੀਤ ਸਿੰਘ ਉਹਨਾਂ ਦਾ ਬੇਟਾ, ਸਾਰੇ ਹੀ ਪਤਵੰਤੇ ਸੱਜਣ, ਸਾਰੀਆਂ ਸਾਡੀਆਂ ਭੈਣਾਂ, ਸਾਰੇ ਬਜ਼ੁਰਗ ਤੁਸੀਂ ਜਿੰਨੇ ਆਏ ਆ। ਦੇਖੋ ਅੱਜ ਦੇ ਜ਼ਮਾਨੇ 'ਚ ਟਾਈਮ ਕਿਸੇ ਕੋਲ ਹੈ ਨਹੀਂ, ਮੈਂ ਕਹਿੰਦਾ ਹੁੰਦਾ WhatsApp ਤਾਂ ਮੋਬਾਈਲ ਦੇ ਯੁੱਗ 'ਚ ਕਿਸੇ ਕੋਲ ਟਾਈਮ ਹੈ ਨਹੀਂ। ਤੁਸੀਂ ਤਾਂ ਸਮਰੱਥ ਹੋ, ਇੱਥੇ ਮੰਗਣ ਵਾਲਿਆਂ ਕੋਲ ਵੀ ਬਾਬਾ ਜੀ ਟਾਈਮ ਹੈ ਨਹੀਂ। ਮੰਗਣ ਵਾਲਾ ਪਿੰਡ 'ਚ ਚਲੇ ਗਿਆ ਰਾਏਪੁਰ 'ਚ, ਤਾਂ ਦਰਵਾਜ਼ਾ ਖੜਕਾਇਆ, ਮਾਤਾ ਨੇ ਦਰਵਾਜ਼ਾ ਖੋਲ੍ਹਿਆ। ਉਹ ਕਹਿੰਦੀ ਸਾਈਂ ਜੀ ਕੀ ਚਾਹੀਦਾ? ਉਹ ਕਹਿੰਦਾ ਮਾਤਾ ਇੱਕ ਰੋਟੀ ਦਾ ਸਵਾਲ ਆ, ਜੇ ਪੱਕੀ ਆ ਤਾਂ ਦੇ ਦੇ। ਮਾਂ ਕਹਿੰਦੀ ਰੋਟੀ ਤਾਂ ਹਾਲੇ ਪੱਕੀ ਨਹੀਂ। ਕਹਿੰਦਾ ਮਾਤਾ ਤੈਨੂੰ ਬੜਾ ਸੋਹਣਾ ਪਤਾ, ਮੈਂ ਹਾਲੇ ਸਾਰੇ ਪਿੰਡ 'ਚ ਜਾਣਾ, ਮੇਰੇ ਕਿੰਨੇ ਰੁਝੇਵੇਂ ਆ, ਤੂੰ ਰੋਟੀ ਪਕਾ ਰੱਖਦੀ। ਦੇਖੋ ਤੁਸੀਂ, ਉਹਨੂੰ ਹਦਾਇਤ ਦਿੰਦਾ ਤੂੰ ਰੋਟੀ ਪਕਾ ਰੱਖਦੀ। ਕਹਿੰਦਾ ਅੱਛਾ ਜੇ ਨਹੀਂ ਰੋਟੀ ਪਕਾਈ, ਇੱਕ ਮੇਰੀ ਬੇਨਤੀ ਸੁਣ ਲੈ, ਇੱਕ ਕਾਗਜ਼ ਲਿਆ ਤਾਂ ਇੱਕ ਪੈਨ ਲਿਆ, ਮੇਰਾ ਮੋਬਾਈਲ ਨੰਬਰ ਨੋਟ ਕਰ ਲਾ, ਜਦੋਂ ਰੋਟੀ ਪੱਕ ਜਾਵੇ ਮੈਨੂੰ ਮਿਸ ਕਾਲ ਮਾਰ ਦੇ, ਮੈਂ ਆ ਕੇ ਲੈ ਜਾਊਂਗਾ। ਮੈਨੂੰ ਮਿਸ ਕਾਲ ਮਾਰ ਦੇ, ਮੈਂ ਆ ਕੇ ਲੈ ਜਾਊਂਗਾ। ਤੇ ਜਿਹੜੀ ਮਾਂ ਸੀ ਉਹ ਵੀ WhatsApp ਤਾਂ ਮੋਬਾਈਲ ਦੇ ਯੁੱਗ ਦੀ ਸੀ ਨਾ, ਉਹ ਕਿਹੜੀ ਪੁਰਾਣੇ ਯੁੱਗ ਦੀ ਸੀ। ਉਹ ਕਹਿੰਦੀ ਭਈ ਸਾਈਂ ਜੀ ਗੱਲ ਇਹ ਆ ਵੀ ਮਿਸ ਕਾਲ ਮਾਰਨ ਦਾ ਮੇਰੇ ਕੋਲ ਵੀ ਟਾਈਮ ਹੈ ਨਹੀਂ, ਜਦੋਂ ਰੋਟੀ ਪੱਕ ਗਈ ਮੈਂ WhatsApp ਤੇ ਪਾ ਦਊਂਗੀ, ਤੁਸੀਂ ਡਾਊਨਲੋਡ ਕਰਕੇ ਆਪੇ ਹੀ ਖਾ ਲਿਓ। ਉਹ ਤੁਸੀਂ ਟਾਈਮ ਕੱਢ ਕੇ ਇੰਨਾ ਆਏ ਆ, ਮੈਂ ਮੇਰੇ ਕੋਲ ਲਫ਼ਜ਼ ਨਹੀਂ ਜਿਨ੍ਹਾਂ ਨਾਲ ਤੁਹਾਡਾ ਧੰਨਵਾਦ ਕਰੀਏ। ਹੁਣ ਮੈਂ
ਇੰਨੀਆਂ ਗੱਲਾਂ ਮਿਲਦੀਆਂ ਸੀ ਜਿਹਨਾਂ ਦੀ ਕਦੀ ਵੀ ਨਹੀਂ ਸੁਣ ਸਕਦੇ ਸੀ ਇੱਦਾਂ ਦੀ ਗੱਲ। ਤੁਸੀਂ ਆਏ ਸਾਰਾ ਕੁਝ ਸੁਣਿਆ।
ਟਾਲ ਵਾਲੀ ਸਾਡੀ ਟਾਲ ਵਾਲੀ ਸਬ ਕਮੇਟੀ, ਟਾਲ ਵਾਲੇ, ਮੈਂ ਸਾਰਿਆਂ ਦਾ, ਮੈਂ ਸਰਦਾਰ ਸੋਹਣ ਸਿੰਘ ਭਾਜੀ ਵੱਲੋਂ ਟਾਲ ਵਾਲਿਆਂ ਦਾ ਔਰ ਪੰਚਾਇਤ ਸਾਰੀ ਦਾ। ਅੱਛਾ ਤਾਲ ਵਾਲੀ, ਅੱਛਾ ਤਾਲ, ਅੱਛਾ ਲਿਖਿਆ ਆ ਲਿਖਿਆ ਤਾਲ ਸਾਹਿਬ, ਸਾਡਾ ਬੜਾ ਸਤਿਕਾਰਯੋਗ ਆ ਵੀ ਥਾਂ ਵੱਡਾ ਗੁਰਦੁਆਰਾ, ਉੱਥੋਂ ਦੀ ਕਮੇਟੀ ਵਾਲੇ ਸਾਡੇ ਤਾਲ ਵਾਲੇ।
ਵੱਡਾ ਗੁਰਦੁਆਰਾ ਕਹਿ ਦਿਓ।
ਅੱਛਾ ਹਾਂ, ਮੈਂ ਰਸਤੇ 'ਚ ਬੋਰਡ ਪੜ੍ਹਿਆ ਸੀ ਜਦ ਹੁਣ ਮੈਂ ਆਇਆ।
ਗੁਰੂ ਰਾਏ ਸਾਹਿਬ ਦਾ ਸਥਾਨ ਹੈ ਜੀ, ਗੁਰੂ ਰਾਏ ਸਾਹਿਬ ਦਾ ਸਥਾਨ ਉਹ ਹੈ।
ਉਹਨਾਂ ਦਾ ਵੀ ਬਹੁਤ ਵਾਹ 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 ਵਾਹ। ਲੈ ਵੀ ਸਾਰੇ ਕਹੋ ਧੰਨ ਗੁਰੂ ਹਰਿ ਰਾਏ ਸਾਹਿਬ, ਧੰਨ ਗੁਰੂ ਹਰਿ ਰਾਏ ਸਾਹਿਬ।
ਧੰਨ ਗੁਰੂ ਹਰਿ
ਬੜੀਆਂ ਦੇਣਾ ਜੀ ਉਹਨਾਂ ਦੀਆਂ। ਆਹ ਬਾਬਾ ਜੀ ਦੱਸ ਕੇ ਹਟੇ ਆ, ਜਿੱਥੇ ਨਜ਼ਰੇ ਇਨਾਇਤ ਹੋ ਗਈ ਉੱਥੇ ਬਰਕਤਾਂ ਹੀ ਬਰਕਤਾਂ ਸਾਰੀਆਂ। ਤੋ ਮੈਂ ਹੁਣ ਅਖੀਰ 'ਚ ਆਪਣੇ ਛੋਟੇ ਵੀਰ ਆਪਣੇ ਜਸਮਿੰਦਰ ਸਿੰਘ ਜੌਹਲ ਐਡਵੋਕੇਟ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਾਧ ਸੋਹਣ ਸਿੰਘ ਜੀ, ਗਿਆਨ ਸਿੰਘ ਜੀ, ਗੁਰਨਾਮ ਜੀ, ਸਾਰੇ ਪਰਿਵਾਰ ਨੂੰ ਬਾਬਾ ਜੀ ਦਾ ਇੱਥੇ ਧੰਨਵਾਦ ਕਰਨ ਆਉਣ ਤੇ ਦੋ ਮਿੰਟ ਉੱਠ ਕੇ ਜੀ, ਤੇ ਬਸ ਫੇਰ ਸਮਾਪਤੀ। ਦਰਅਸਲ ਜਿਹੜੀ ਵਿੱਦਿਆ ਆ ਨਾ, ਇਹ ਸਭ ਤੋਂ ਉੱਤਮ ਹੈ। ਵਿੱਦਿਆ ਦਾ ਦਾਨ ਸਭ ਤੋਂ ਵੱਡਾ ਦਾਨ ਹੈ। ਤੋ ਮੈਂ ਤਾਂ ਇਹ ਕਹਿ ਸਕਦਾ ਭਈ ਬਾਬਾ ਨਿਰਮਲ ਦਾਸ ਜੀ ਤੁਸਾਂ ਨੂੰ ਜੀਓ ਆਇਆਂ, ਦੱਸੋ ਬੋਲਾਂ ਮੈਂ ਕਿਹੜੀ ਜ਼ੁਬਾਨ ਬਣ ਕੇ, ਐਸਾ ਸਮੇਂ ਦੇ ਚੱਕਰ ਨੇ ਗੇੜ ਖਾਧਾ, ਤੁਸੀਂ ਘਰ ਵਿੱਚ ਹੀ ਆਏ ਮਹਿਮਾਨ ਬਣ ਕੇ। ਨਹੀਂ ਤਾਂ ਆਪਣੇ ਘਰ 'ਚ ਕੋਈ ਮਹਿਮਾਨ ਨਹੀਂ ਬਣਦਾ, ਪਰ ਇਹਨਾਂ ਨੇ ਪਿਆਰ ਹੀ ਇੰਨਾ ਵੰਡਿਆ ਬਾਬਾ ਜੀ ਨੇ ਕਿ ਅੱਜ ਇਹ ਮਹਿਮਾਨ ਬਣ ਕੇ ਇਸ ਆਪਣੇ ਘਰ ਦੇ ਵਿੱਚ ਆਏ ਹੈ। ਔਰ ਮੈਂ ਵੀਰ ਆਪਣੇ ਛੋਟੇ ਅਜ਼ੀਜ਼ ਸਰਦਾਰ ਜਸਮਿੰਦਰ ਸਿੰਘ ਜੌਹਲ ਐਡਵੋਕੇਟ ਸੁਪੁੱਤਰ ਸਰਦਾਰ ਸੁੱਚਾ ਸਿੰਘ ਜੀ ਜੌਹਲ ਸਵਰਗਵਾਸੀ, ਬੜੀ ਵੱਡੀ ਸ਼ਖਸੀਅਤ ਸਨ ਵੀ ਉਹ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਮੈਂ ਉੱਦਣ ਵੀ ਕਿਹਾ ਸੀ ਪਾਠ ਵਾਲੇ ਦਿਨ ਵੀ ਕਿ ਸਰਦਾਰ ਸੋਹਣ ਸਿੰਘ ਹੋਠੀ ਵਰਗੇ ਇਨਸਾਨ, ਇਹਨਾਂ ਨਾਲ ਮੇਰਾ ਮੇਲ ਹੋਇਆ।
ਔਰ ਸਰਦਾਰ ਗਿਆਨ ਸਿੰਘ ਜੀ, ਜਿਨ੍ਹਾਂ ਨੇ ਆਪਣੀ ਪਿਆਰੀ ਬੇਟੀ, ਜਿੱਦਾਂ ਇਹਨਾਂ ਨੇ ਪਹਿਲਾਂ ਜ਼ਿਕਰ ਕੀਤਾ ਹੈ, ਅੰਮ੍ਰਿਤਾ ਕੌਰ ਹੋਠੀ, ਉਹਦੀ ਪਵਿੱਤਰ ਯਾਦ ਦੇ ਵਿੱਚ ਸਰਦਾਰ ਗਿਆਨ ਸਿੰਘ ਭਾਜੀ ਨੇ ਔਰ ਸਾਡੇ ਭੈਣ ਜੀ ਮਨਜੀਤ ਕੌਰ ਜੀ, ਇਹਨਾਂ ਨੇ ਬੜੀ ਵੱਡੀ ਮਾਇਆ ਜਿਹੜੀ ਹੈ ਇਹ ਸ਼ੁਭ ਕੰਮ ਲਈ ਅੱਜ ਇਹ ਪ੍ਰਦਾਨ ਕਰ ਰਹੇ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਆਪਾਂ ਸਵਾਗਤ ਕਰੀਏ। ਆਪਾਂ ਇੱਕ ਪਰਿਵਾਰਕ ਤੌਰ ਤੇ ਬਾਬਾ ਜੀ ਬੈਠੇ ਆ ਇੱਥੇ। ਮੈਂ ਕਹਿਣਾ ਹੁੰਦਾ, ਤੂੰ ਮੇਰੀ ਨਜ਼ਰ ਹੈ। ਪੱਤਰਕਾਰ ਭਰਾ ਸਾਡੇ ਵਿਰਦੀ ਜੀ, ਗੁਰਦੀਪ ਸਿੰਘ, ਸਾਰੇ ਪਤਵੰਤੇ ਸੱਜਣ ਬੈਠੇ, ਵੀਰਾ ਜੀ ਬੈਠੇ ਆ ਔਰ ਨਾਲ ਜੀਤ ਸਾਡਾ ਬੈਠਾ ਹੈ, ਸੁਰਜੀਤ ਸਿੰਘ ਅਮਰੀਕਾ ਤੋਂ, ਮਨਪ੍ਰੀਤ ਕੌਰ ਸਾਡੀ ਪੰਚ ਔਰ ਸਾਡੀ ਬਹੁਤ ਹੀ ਸਤਿਕਾਰਯੋਗ ਛੋਟੀ ਭੈਣ ਕੁਲਵਿੰਦਰ ਕੌਰ ਸਰਪੰਚ ਇੱਥੋਂ ਦੇ। ਤੂੰ ਮੇਰੀ ਨਜ਼ਰ ਹੈ, ਮੈਂ ਤੇਰੀ ਨਜ਼ਰ ਹਾਂ। ਮਾਮੂ ਸੁਣੀ ਜਰਾ। ਤੂੰ ਮੇਰੀ ਨਜ਼ਰ ਹੈ, ਮੈਂ ਤੇਰੀ ਨਜ਼ਰ ਹਾਂ, ਜੇ ਤੂੰ ਮੇਰਾ ਘਰ ਹੈ ਤਾਂ ਮੈਂ ਤੇਰਾ ਦਰ ਹਾਂ। ਅਸੀਂ ਬੈਠੇ ਸਾਰੇ, ਪਰ ਇੰਨਾ ਪਤਾ ਨਹੀਂ ਕਿ ਤੂੰ ਮੇਰੇ ਘਰ ਹੈ ਜਾਂ ਮੈਂ ਤੇਰੇ ਘਰ ਹਾਂ। ਇੰਨੇ ਸਤਿਕਾਰ ਨਾਲ ਸਾਰੇ ਪਿਆਰ ਨਾਲ ਬੈਠੇ ਆ। ਸਰਦਾਰ ਸੋਹਣ ਸਿੰਘ ਹੋਠੀ ਦੋ ਅਕਤੂਬਰ ਚੌਵੀ ਨੂੰ ਇੰਡੀਆ ਆਏ, ਆਏ ਸੀ ਸਿਰਫ ਤਿੰਨ ਹਫ਼ਤੇ ਲਈ ਔਰ ਐਸੇ ਤਿੰਨ ਹਫ਼ਤੇ ਲਈ ਆਏ ਵੀ ਸਦਾ ਦੇ ਇੱਥੇ ਹੋ ਕੇ ਰਹਿ ਗਏ। ਅਸੀਂ ਤਾਂ ਕਹਿੰਦੇ ਤੁਸੀਂ ਹੁਣ ਵੀ ਨਾ ਜਾਓ। ਇਹ ਤੁਹਾਨੂੰ ਸਾਰਿਆਂ ਦੀ ਬੇਨਤੀ ਹੈ, ਕਿਉਂਕਿ ਤੁਸੀਂ ਬੜੀ ਪਿਆਰੀ ਸ਼ਖਸੀਅਤ ਹੈ ਸਾਡੀ। ਔਰ ਆਪਣੀ ਮਾਤਾ ਅਵਤਾਰ ਕੌਰ ਹੋਠੀ, ਜਿਹੜੇ ਆਪਣੇ ਪਿਤਾ ਜੀ ਸਰਦਾਰ ਬਾਬਾ ਸਿੰਘ ਜੀ, ਉਹਨਾਂ ਦਾ ਭੋਗ ਪਾਇਆ ਔਰ ਮੋਰਾਂ ਵਾਲੀ ਆਪਣੇ ਸਹੁਰਿਆਂ ਦੇ ਘਰ ਜਾ ਕੇ ਕੰਮ ਕਰਾਇਆ। ਉਹ ਤਾਂ ਚਲੋ ਕਰਾਉਣਾ ਵੀ ਚਾਹੀਦਾ ਜੀ, ਸਹੁਰਿਆਂ ਦੇ ਕੰਮ ਤਾਂ ਕਰਾਉਣੇ ਸਾਨੂੰ ਵੀ ਕਰਨੇ ਪੈਂਦੇ ਆ ਜੀ। ਹਾਂ ਹਾਂ ਕਰਾਉਣਾ ਪੈਂਦਾ ਹੈ, ਉਹ ਵੀ ਕਰਾਇਆ ਇਹਨਾਂ ਨੇ। ਆਪਣੇ ਪਿੰਡ ਰਾਏਪੁਰ 'ਚ ਇੱਕ ਸਾਂਝਾ ਘਰ ਦਾ ਕੰਮ ਕਰਾਇਆ। ਇਹਨਾਂ ਦੇ ਦੋਨੇ ਭਰਾ ਇੰਡੀਆ ਆਏ ਸੀ, ਪਿਤਾ ਦੀ ਯਾਦ ਦੇ ਵਿੱਚ ਫਿਰ ਉਹਨਾਂ ਨੇ ਪਾਠ ਕਰਾਇਆ ਉਸ ਦਿਨ ਬਾਬਾ ਨਿਰਮਲ ਦਾਸ ਜੀ। ਇਹਨਾਂ ਨੇ ਵੀ ਭਾਵੇਂ ਮਸਰੂਫ ਬਹੁਤ ਸੀ, ਬੜੇ ਰੁਝੇਵੇਂ ਸੀ, ਇਹਨਾਂ ਦੀਆਂ ਮੀਟਿੰਗਾਂ ਬੜੀਆਂ ਜ਼ਰੂਰੀ ਸੀ ਹੁਸ਼ਿਆਰਪੁਰ, ਪਰ ਫੇਰ ਵੀ ਇੱਥੇ ਹਾਜ਼ਰੀ ਲਾ ਕੇ ਇਹਨਾਂ ਦੇ ਪਿਆਰ ਸਦਕਾ ਇੱਥੋਂ ਗਏ ਆ। ਸਾਡੀ ਭੈਣ ਸੰਤੋਖ ਜੀ, ਉਹ ਵੀ ਉਦਣ ਆਏ ਸੀ, ਉਹਨਾਂ ਦਾ ਵੀ ਧੰਨਵਾਦ। ਆਪਣੇ ਮਿੱਤਰ ਦੇ ਗੰਢਵਾ ਪਿੰਡ ਵਿੱਚ ਵੀ ਇਹਨਾਂ ਨੇ ਬਹੁਤ ਕੰਮ ਕਰਾਇਆ, ਰਿਸ਼ਤੇਦਾਰਾਂ ਦਾ ਰਾਮਾ ਮੰਡੀ ਵਿੱਚ ਵੀ ਕੰਮ ਕਰਾਇਆ, ਅੱਖਾਂ ਦਾ ਕੈਂਪ ਲਾਇਆ। ਦੇਖੋ ਰਾਏਪੁਰ ਇਸੇ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਬਾਬਾ ਜੀ ਆਏ ਹੈ, ਉੱਥੇ ਇਹਨਾਂ ਨੇ ਅੱਖਾਂ ਦਾ ਕੈਂਪ ਵੀ ਲਵਾਇਆ, ਪਿੰਡ ਦੀ ਸੜਕ ਦਾ ਕੰਮ ਕਰਾਇਆ। ਦਰਅਸਲ ਗੱਲ ਇਹ ਹੈ, ਗੁਰਬਾਣੀ 'ਚ ਇੱਕ ਤੁਕ ਆਉਂਦੀ ਹੈ, ਬਾਬਾ ਜੀ ਤਾਂ ਬਹੁਤ ਉੱਚ ਦਰਜੇ ਦੇ ਹੈ ਨਾ, ਅਸੀਂ ਤਾਂ ਕੁਛ ਇੰਨਾ ਕਹਿ ਨਹੀਂ ਸਕਦੇ। ਉਹ ਕਹਿੰਦੇ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਉਹਦੀ ਕਿਰਪਾ ਬਗੈਰ ਕੋਈ ਇਨਸਾਨ ਕੁਛ ਨਹੀਂ ਕਰ ਸਕਦਾ।
ਜਿਸ ਤੋਂ ਆਪ।
ਇਹ ਉਹਦੀ ਕਿਰਪਾ ਨਾਲ ਹੀ ਤੁਸੀਂ ਸਾਰਾ ਕਾਰਜ ਕਰਦੇ ਆ। ਆਪਣੇ ਪਿੰਡ ਆਪਣੇ ਕਜ਼ਨ ਬ੍ਰਦਰ ਬਚਿੱਤਰ ਸਿੰਘ ਦਾ ਉਦਣ ਬਰਸੀ ਦਾ ਭੋਗ ਵੀ ਪਾਇਆ ਤੇ ਆਪਣੇ ਕਜ਼ਨ ਗਿਆਨ ਸਿੰਘ ਔਰ ਸਾਹਿਬ ਬੀਬੀ ਮਨਜੀਤ ਕੌਰ, ਉਹਨਾਂ ਨੇ ਦੋ ਸੌ ਗਿਫਟ ਬੈਗ ਗਿਆਨ ਭਾਜੀ, ਅਸੀਂ ਦੋ ਸੌ ਗਿਫਟ ਬੈਗ ਮੈਂ ਉਦੋਂ ਦੇਖੇ ਆ, ਉਹ ਤੁਸੀਂ ਇਹ ਤਾੜੀ ਮਾਰੀ ਚਲੋ ਵੀ ਵਾਰ ਵਾਰ, ਇਹ ਹੌਸਲਾ ਮਿਲਦਾ ਹੋਰ ਵੀ ਕਿਸੇ ਨੂੰ ਇਹ।
ਬੋਲੇ ਸੋ ਨਿਹਾਲ।
ਹਾਂ, ਸੋ ਅੱਜ ਸਕੂਲ ਦੀ ਬਿਲਡਿੰਗ ਲਈ ਜਿੱਦਾਂ ਸੋਹਣ ਭਾਜੀ ਨੇ ਹੁਣੇ ਦੱਸਿਆ, ਬੜੀ ਵੱਡੀ ਮਾਇਆ। ਦੇਖੋ, ਅੱਜ ਦੇ ਜ਼ਮਾਨੇ 'ਚ ਬੰਦਾ ਸਭ ਕੁਝ ਛੱਡ ਸਕਦਾ ਪਰ ਪੈਸਾ ਨਹੀਂ ਛੱਡ ਹੁੰਦਾ। ਤੁਹਾਨੂੰ ਸੱਚੀ ਗੱਲ, ਬੜੇ ਬੜੇ ਲੋਕਾਂ ਕੋਲ ਪੈਸੇ ਹੈ, ਬੜੇ ਬੜੇ ਅਰਬਾਂ ਪਤੀ ਖਰਬਾਂ ਪਤੀ ਬੈਠੇ ਹੈ, ਲੇਕਿਨ ਖਰਚ ਉਹ ਹੀ ਸਕਦਾ ਜੇ ਤੇ ਉਹਦੀ ਕਿਰਪਾ ਹੋਵੇ। ਇੱਕ ਵਾਰ ਸੋਹਣ ਸਿੰਘ ਹੋਣਾ ਲਈ ਵੀ, ਗਿਆਨ ਸਿੰਘ ਹੋਣਾ ਲਈ ਜ਼ੋਰਦਾਰ ਤਾੜੀਆਂ ਮਾਰ ਕੇ ਆਪਾਂ ਸਵਾਗਤ ਕਰੀਏ।
ਤਾੜੀਆਂ ਲਾ ਦਿਓ ਜੀ।
ਅੱਜ ਸਕੂਲ ਦੀ ਬਿਲਡਿੰਗ 'ਚ ਇੱਕ ਕਲਾਸਰੂਮ, ਇੱਕ ਬਾਥਰੂਮ, ਇੱਕ ਆਫਿਸ, ਇੱਕ ਰਸੋਈ, ਇੱਕ ਪੰਚਾਇਤ ਦਾ ਕਮਰਾ ਉਹ ਬਣਾ ਰਹੇ ਆ। ਮੈਂ ਪੰਚਾਇਤ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੇ ਸ਼ੁਭ ਦਿਨ ਤੇ। ਤੇ ਇੱਥੇ ਜੌਹਲ ਸਾਹਿਬ, ਉਹਨਾਂ ਦੀ ਬੇਟੀ ਦੀ ਬੇਟੇ ਦੀ ਸ਼ਾਦੀ ਸੀ, ਯੁਵਰਾਜ ਦੀ, ਸਾਡੇ ਦੀ, ਸਾਧ ਸੁੱਚਾ ਸਿੰਘ ਦੇ ਪੋਤੇ ਦੀ, ਜਸਵਿੰਦਰ ਜੀ ਦੇ ਬੇਟੇ ਦੀ। ਉੱਥੇ ਇਹ ਸਰਦਾਰ ਸੋਹਣ ਸਿੰਘ ਹੋਠੀ ਜੀ ਆਏ ਸਨ। ਮੈਨੂੰ ਉਦਣ ਹੀ ਉੱਥੇ ਮਾਡਲ ਟਾਊਨ ਜੌਹਲ ਮਾਰਕੀਟ ਇਹ ਮਿਲੇ। ਤੇ ਧੰਨ ਧੰਨਵਾਦ ਬਹੁਤ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਔਰ ਮੈਡਮ ਸੰਤੋਖ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਸਪਾਂਸਰ ਫੁੱਟਬਾਲ ਟੂਰਨਾਮੈਂਟ ਵੀ ਰਾਜਪੁਰ ਇਹਨਾਂ ਨੇ ਕਰਵਾਇਆ, ਕਬੱਡੀ ਮੈਚ ਵੀ ਮੋਖੇ ਪਿੰਡ ਦੇ ਵਿੱਚ, ਮੇਰੇ ਸਹੁਰੇ ਨਾਲ ਹੀ ਆ ਰੰਧਾਵਾ ਮਸੰਦਾ, ਉਹਦੇ ਨਾਲ ਹੀ ਮੋਖਾ ਪਿੰਡ ਹੈ। ਦੇਖੋ ਜੀ, ਭੁੱਲਦਾ ਥੋੜੋ ਆ, ਇਹਨਾਂ ਨੇ ਕੀਤਾ ਆ।
ਰਿਸ਼ਤਾ ਰਿਸ਼ਤਾ ਅਸੀਂ ਕੀਤਾ ਆ।
ਇਹ ਤੁਹਾਨੂੰ ਫਲਦਾ ਫੁੱਲਦਾ ਨਹੀਂ ਦਿਸਦਾ ਰਿਸ਼ਤਾ, ਇਹ ਬਾਬਾ ਜੀ ਦੀ ਕਿਰਪਾ ਆ ਸਾਰੀ। ਮੇਰੇ ਸਹੁਰਾ ਸਾਹਿਬ ਨਾਲ ਬਹੁਤ ਪਿਆਰ ਸੀ, ਸਰਦਾਰ ਮਹਿੰਦਰ ਸਿੰਘ ਉਹਨਾਂ ਦਾ ਨਾਂ ਸੀ।
ਸਰਦਾਰ ਮਹਿੰਦਰ ਸਿੰਘ ਜੀ।
ਲੈ ਬਈ ਬਾਬਾ ਜੀ, ਹੱਥ ਲੈ ਤਾੜੀ ਮਾਰੋ ਵੀ ਜ਼ੋਰ ਦੀ। ਇਹ ਹੁੰਦੇ ਮਹਾਂਪੁਰਸ਼, ਮਹਾਂਪੁਰਸ਼ ਇਹ ਹੁੰਦੇ ਆ। ਬੜੇ ਚਿਰ ਬਾਅਦ ਮੈਂ ਆਪਣੇ ਫਾਦਰ ਲਾ ਦਾ ਨਾਂ ਸੁਣਿਆ। ਬਾਬਾ ਜੀ, ਹੋਣਾ ਉਹੀ ਕੁਛ ਹੈ ਜੋ ਤੁਸੀਂ ਬਚਨ ਕਰਨਾ। ਸੋਹਣ ਭਾਜੀ, ਗਿਆਨ ਭਾਜੀ ਹੁਣੇ ਕਹਿੰਦੇ ਪਏ ਸੀ, ਜੋ ਬਾਬਾ ਜੀ ਕਹਿਣਗੇ ਅਸੀਂ ਉਹੀ ਕਰਨਾ। ਤੇ ਰੋਟੀ ਦਾ ਹੋ ਗਿਆ ਕਿਤੇ ਟਾਈਮ, ਤੇ ਘਰ ਵਾਲੀ ਆਪਣੇ ਘਰ ਵਾਲੀ ਨੂੰ ਕਹਿੰਦੀ ਜੀ ਭਈ ਰੋਟੀ ਲਿਆਵਾਂ। ਉਹ ਕਹਿੰਦਾ ਲਿਆ ਦਬ ਦਬ, ਭੁੱਖ ਲੱਗੀ ਉਹ ਆ। ਉਹ ਕਹਿੰਦੀ ਇਹ ਦੱਸੋ ਵੀ ਚੁੱਲ੍ਹੇ ਤੇ ਫੁਲਕਾ ਬਣਾਵਾਂ ਕਿ ਗੈਸ ਤੇ ਬਣਾਵਾਂ? ਉਹ ਕਹਿੰਦਾ ਵੀ ਚੁੱਲ੍ਹੇ ਤੇ ਬਣਾ ਲਾ। ਕਹਿੰਦੀ ਮੈਂ ਸੋਚਦੀ ਗੈਸ ਤੇ ਬਣਾ ਲਵਾਂ। ਕਹਿੰਦਾ ਜਦ ਮੈਂ ਤੈਨੂੰ ਕਿਹਾ ਵੀ ਚੁੱਲ੍ਹੇ ਤੇ ਬਣਾ, ਕਹਿੰਦੀ ਮੈਂ ਸੋਚਦੀ ਗੈਸ ਤੇ ਬਣਾਵਾਂ। ਕਹਿੰਦਾ ਫਿਰ ਮੈਨੂੰ ਪੁੱਛਣਾ ਕਾਹਨੂੰ ਸੀ, ਜੇ ਤੂੰ ਗੈਸ ਤੇ ਬਣਾਉਣਾ ਤਾਂ ਗੈਸ ਤੇ ਬਣਾ ਲੈਂਦੀ, ਮੈਂ ਤੋਂ ਪੁੱਛਣਾ ਕਾਹਨੂੰ ਸੀ? ਪਰ ਇਹਨੂੰ ਮੂੰਹ ਕਰਕੇ ਕਹਿੰਦੀ ਪੁੱਛੀਦਾ ਹੁੰਦਾ ਆਦਮੀਆਂ ਨੂੰ, ਕਰੀਦੀ ਆਪਣੀ ਮਰਜ਼ੀ। ਹੋਣਾ ਉਹੀ ਕੁਛ ਹੈ ਜੋ ਤੁਸੀਂ ਬਚਨ ਕਰੋਗੇ।
ਕਿੱਦਾਂ ਇਦਾਂ ਹੀ ਆ?
ਹਾਂ, ਬਾਪੂ ਇਦਾਂ ਹੀ ਹੁੰਦੇ ਆ ਨਾ।
ਇੱਧਰ ਇਦਾਂ ਹੀ ਆ। ਇੱਥੇ ਆ।
ਉਹ ਕਹਿੰਦੀ ਜੀ ਪੁੱਛੀਦਾ ਹੁੰਦਾ ਆਦਮੀਆਂ ਨੂੰ, ਮਾਣ ਤਾਣੇ ਰੱਖੀਦਾ, ਕਰੀਦੀ ਆਪਣੀ ਮਰਜ਼ੀ ਹੁੰਦੀ ਹੈ। ਉਹ ਗੱਲ ਇਹ ਆ ਵੀ ਪੈਰ ਤੁਸਾਂ ਜਦ ਪਾਇਆ ਦੇਖੋ, ਬੜੀ ਪੂਜਨੀਕ ਸ਼ਖਸੀਅਤ ਹੈ ਸਾਡੀ। ਮੈਂ ਪਰਸੋਂ ਦੇਖਿਆ ਚੌਥ, ਹੰਸਰਾਜ ਹੰਸ ਕਿੱਦਾਂ ਇਹਨਾਂ ਦੇ ਆਲੇ ਦੁਆਲੇ ਫਿਰਦਾ ਸੀ। ਚੀਫ ਮਿਨਿਸਟਰ ਸਾਡਾ ਭਗਵੰਤ ਮਾਨ, ਸਾਰੇ ਉੱਥੇ ਵੀ ਦਾਸ ਦੀ ਸੇਵਾ ਲੱਗੀ ਸੀ ਵੀ ਪੰਜ ਸੱਤ ਮਿੰਟ ਤੁਸੀਂ ਬੋਲਣਾ। ਬਾਅਦ 'ਚ ਮੈਂ ਮਾਨ ਸਾਹਿਬ ਨੂੰ ਬੁਲਾਇਆ, ਬਾਅਦ 'ਚ ਸਾਹਿਬ ਬਰਜਿੰਦਰ ਸਿੰਘ ਹਮਦਰਦ ਹੋਣਾ ਤੋਂ ਧੰਨਵਾਦ ਕਰਾਇਆ। ਪੈਰ ਤੁਸਾਂ ਜਦ ਪਾਇਆ ਸਾਡੇ ਵਿਹੜੇ ਵਿੱਚ, ਚਾਨਣ ਉਤਰ ਆਇਆ ਸਾਡੇ ਵਿਹੜੇ ਵਿੱਚ। ਮਸਤ ਬਹਾਰਾਂ ਖੁਸ਼ੀਆਂ ਖੇੜੇ ਛਾ ਗਏ ਨੇ, ਕਿੰਨਾ ਹੈ ਸਰਮਾਇਆ ਸਾਡੇ ਵਿਹੜੇ ਵਿਹੜੇ। ਅੱਜ ਕਿੰਨਾ ਅਸੀਂ ਅਮੀਰ ਹੋ ਗਏ ਆ ਤੁਹਾਡੇ ਇੱਥੇ ਜਿਹੜੇ ਤੁਸੀਂ ਆ ਕੇ ਦਰਸ਼ਨ ਦਿੱਤੇ ਆ। ਤੋ ਹੁਣ ਮੈਂ ਦੋ ਮਿੰਟ ਲਈ ਬੇਨਤੀ ਕਰਾਂਗਾ ਗਿਆਨ ਭਾਜੀ ਬਾਬਾ ਜੀ ਦਾ ਸਵਾਗਤ ਕਰਨ। ਜੀ ਆਇਆਂ, ਦੋ ਅੱਖਰ ਕਹਿਣ ਉੱਠ ਕੇ। ਗਿਆਨ ਜੀ ਉੱਠੋ। ਨਹੀਂ
ਆ ਕੇ ਸਾਡੇ ਕੋਲ ਸੇਵਾ ਲੈ ਸਕਦੇ। ਫਿਰ ਸਾਰੇ ਕਦੀ ਵੀ ਉੱਧਰ ਨੂੰ ਜਾਵੇ, ਕੋਈ ਉੱਧਰ ਜਾਵੇ। ਬਾਬਾ ਜੀ ਕਹਿੰਦੇ ਤੂੰ ਅਰਦਾਸ ਕਰ। ਤੇ ਮੇਰਾ ਖਿਆਲ ਤਿੰਨ ਮਹੀਨੇ ਤੁਸੀਂ ਇੱਦਾਂ ਮੰਜੇ ਨਾਲ ਲੱਗੇ ਹੋਏ, ਮੰਜੇ ਦਿਖਦੇ ਨਹੀਂ ਸੀ ਹੁੰਦੇ। ਅੱਛਾ ਜੀ। ਤੇ ਮਾਤਾ ਤੜਫੇ ਬਹੁਤ, ਮੇਰਾ ਗਿਆਨ ਉਹ ਬਾਕੀ ਸਾਰੇ ਬਾਹਰ ਗਏ ਸੀ।
ਤੇ ਸਾਹਿਬਾਂ ਨੂੰ ਕਹਿੰਦਾ ਤੁਸੀਂ ਦੋ ਅੱਖਰ ਬਾਬਾ ਜੀ ਨੂੰ ਜੀ ਆਇਆਂ ਉੱਠੋ।
ਧੰਨਵਾਦ ਕਰਦੇ ਹੱਥ ਰੱਖ ਕੇ।
ਧੰਨਵਾਦ ਕਰਦੇ ਆ ਆਪਣੇ ਸੰਤ ਬਾਬਾ ਜੀ ਦਾ, ਜਿਨ੍ਹਾਂ ਨੇ ਆ ਸਾਡੇ ਆ ਕੇ ਚਰਨ ਪਾਏ ਆ।
ਨਹੀਂ ਨਹੀਂ, ਸੁਣੋ ਬਈ।
ਐਡਾ ਬੜਾ ਅਹੁਦਾ ਆ ਇਹਨਾਂ ਦਾ, ਅਸੀਂ ਬਹੁਤ ਬਹੁਤ ਧੰਨਵਾਦੀ ਆ ਇਹਨਾਂ ਦਾ।
ਵਾਹ ਵਾਹ ਵਾਹ।
ਆਪਣੇ ਹੋਠੀ ਪਰਿਵਾਰ ਵੱਲੋਂ ਹੋਰ ਸਾਰੇ ਪਤਵੰਤੇ ਆਏ, ਸਰਪੰਚ ਸਾਹਿਬ, ਬਾਕੀ ਤਾਲ ਕਮੇਟੀ ਦੇ ਮੈਂਬਰ ਜਿਹੜੇ ਆ, ਉਹਨਾਂ ਵੱਲੋਂ ਸੰਤ ਜੀ ਦਾ ਬਹੁਤ ਬਹੁਤ ਧੰਨਵਾਦ।
ਹਾਂ, ਸਰਪੰਚ ਸਾਰੇ ਪੰਚਾਇਤ ਵੱਲੋਂ। ਹਾਂ ਹਾਂ,
ਤੇ ਹੁਣ ਅਗਲੀ ਕਾਰਵਾਈ ਕੀਤੀ ਜਾਵੇ ਤੇ ਇਹ ਆਪਣੇ ਇੱਥੇ ਚਰਨ ਪਾਏ, ਇਸ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਵਾਹ,
Thank you.
ਲਓ ਜੀ, ਬਹੁਤ ਵਾਹ
ਰਵਿਦਾਸ ਮਹਾਰਾਜ ਕੀ ਜੈ।
ਵਾਹ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੇ ਇਸ ਕੰਮ ਦੇ ਵਿੱਚ, ਕਿਉਂਕਿ ਇਹ ਪਿਛੋਕੜ ਆ। ਜਦੋਂ ਪਿੱਛੇ ਆਪਾਂ ਅ, ਜਦੋਂ ਕੋਈ ਵੀ ਪਿੰਡ 'ਚ ਕੰਮ ਕਰਨਾ ਤਾਂ ਸਾਰਿਆਂ ਨੂੰ ਇਕੱਠੇ ਹੋਣਾ, ਸਲਾਹ ਕਰਨੀ ਅਤੇ ਉਹ ਫਿਰ ਕਾਰਜ ਕੀਤੇ ਜਾਂਦੇ ਸੀ। ਸਾਡੇ ਪਿੰਡ ਦੇ ਵਿੱਚ ਕੁਛ ਵੀ ਹੋਇਆ, ਜਿੰਨਾ ਕੁਛ ਡਿਵੈਲਪਮੈਂਟ ਹੋਈ ਆ, ਇਹ ਸਾਰੇ ਸਿਆਣੇ ਲੋਕਾਂ ਦੀ ਸਹਿਮਤੀ ਦੇ ਨਾਲ ਹੀ ਹੋਈ ਆ। ਸਾਡੇ ਪਿੰਡ ਦੇ ਵਿੱਚ ਸਭ ਤੋਂ ਵਧੀਆ ਹੋਸਪਿਟਲ, ਇਲਾਕੇ ਤੋਂ ਸਾਰੇ ਲੋਕ ਇਹ ਪਸ਼ੂਆਂ ਦੇ ਹੋਸਪਿਟਲ 'ਚ ਆਉਂਦੇ ਸੀ, ਪਸ਼ੂ ਲੈ ਕੇ ਵਧੀਆ ਤੋਂ ਵਧੀਆ ਉਹ ਬ- ਦੂਰੋਂ ਦੂਰੋਂ ਪਿੰਡਾਂ 'ਚੋਂ, ਔਰ ਫਿਰ ਹੋਸਪਿਟਲ ਬਣਾਇਆ ਸਰਦਾਰ, ਇਹ ਇਸੇ ਹੀ ਪਰਿਵਾਰ ਨੇ ਇਹ ਸ਼ੁਰੂਆਤ ਕੀਤੀ ਸੀ। ਅਤੇ ਨਗਰ ਦੇ ਵਿੱਚ ਜਿੰਨੀ ਵੀ ਡਿਵੈਲਪਮੈਂਟ ਹੋਈ ਆ, ਸਾਰੀ ਸਹਿਮਤੀ ਦੇ ਨਾਲ, ਪਿਆਰ ਦੇ ਨਾਲ ਹੋਇਆ। ਕਈ ਵਾਰੀ ਸਾਡੇ ਅ, ਹੁੰਦਾ ਸੀ ਚੜ੍ਹਦਾ ਲਹਿੰਦਾ ਆਹ ਨਹੀਂ ਕਰਨਾ, ਅਤੇ ਸਿਆਣੇ ਲੋਕਾਂ ਨੇ ਕਹਿਣਾ ਪਿੰਡ 'ਚ ਹੀ ਆ, ਚੜ੍ਹਦਾ ਕੁਛ ਨਹੀਂ। ਕਈ ਵਾਰੀ ਆਫੀਸਰਾਂ ਨੇ ਕਹਿਣਾ ਚੜ੍ਹਦਾ ਲਹਿੰਦਾ ਕੀ ਹੁੰਦਾ, ਅਤੇ ਉਹਦਾ ਫਿਰ ਕਹਿਣਾ ਨਹੀਂ ਬਈ ਇੱਥੇ ਸਾਡੇ ਨਾ ਥੋੜ੍ਹਾ ਜਿਹਾ ਸੰਸਕਾਰ ਹੈਗੇ ਆ। ਪਰ ਅੱਜ ਸੰਸਕਾਰ ਸਾਰੇ ਖਤਮ ਆ, ਅੱਜ ਕੋਈ ਗੱਲ ਨਹੀਂ ਸਾਰਿਆਂ ਦੇ, ਸਾਰਾ ਪਿੰਡ ਨਗਰ ਸਾਰਿਆਂ ਦਾ ਸਾ- ਇੱਕੋ ਜਿਹਾ ਹੀ ਸਾਰੇ ਸਮਝਦੇ ਆ। ਕਿਸੇ ਪਾਸੇ ਵੀ ਕੁਛ ਹੋ ਜਾਵੇ, ਚਾਹੇ ਉਹ ਕਿਲ੍ਹਾ, ਉਹ ਕਹਿਣਾ ਉਹਦਾ ਕਿਲ੍ਹਾ ਜੀ ਉੱਧਰ, ਇੱਧਰ ਦਾ ਜੀ ਫਲਾਨਾ ਹੈਗਾ, ਇੱਧਰ ਦਾ ਉਹ ਹੈਗਾ। ਅਤੇ ਕਈਆਂ ਦੀ ਸਹਿਮਤੀ ਨਹੀਂ ਸੀ ਬਣਦੀ, ਕਿਉਂਕਿ ਕਈ ਲੋਕ ਜਿਹੜੇ ਹੁੰਦੇ ਸੀ ਉਹਨਾਂ ਦੇ ਵਿੱਚ ਹੁੰਦਾ ਸੀ ਥੋੜ੍ਹਾ ਜਿਹਾ ਕੱਟੜਪੁਣਾ, ਉਹ ਹਟਦੇ ਨਹੀਂ ਸੀ ਹੁੰਦੇ, ਫਿਰ ਉਹਨਾਂ ਦੀ ਗੱਲ ਮੰਨਣੀ ਪੈਂਦੀ ਸੀਗੀ। ਅਤੇ ਅੱਜ ਮਾਲਕ ਦੀ ਕਿਰਪਾ, ਆਪਾਂ ਸਾਰੇ ਸਹਿਮਤ ਹੋ ਕੇ ਸਾਰੇ ਪਿਆਰ ਦੇ ਨਾਲ ਐਨ ਆਰ ਆਈ ਲੋਕ ਸਾਡੇ ਪਿੰਡ ਦੇ ਵਿੱਚ ਤੁਸੀਂ ਇੱਕ ਵਾਰੀ ਦੇਖੋ, ਸਾਡੇ ਅ, ਪਚਾਸੀ ਪਰਸੈਂਟ ਸਾਡੇ ਖਾਲੀ ਆ ਘਰ ਸਾਡੇ ਪਿੰਡ ਦੇ ਨਗਰ ਦੇ, ਔਰ ਕਿੱਡੀ ਕਿੰਨਾ ਸਾਡੀ ਵਸੋਂ ਆ ਪਿੰਡ ਦੇ ਵਿੱਚ, ਲੇਕਿਨ ਪੰਦਰਾਂ ਕੁ ਪਰਸੈਂਟ ਹੀ ਆ ਅਸੀਂ ਇੱਥੇ, ਪੰਦਰਾਂ ਪਰਸੈਂਟ, ਬਾਕੀ ਸਭ ਬਾਹਰ ਆ।
ਹੂੰ ਹੂੰ ਬਾਹਰ ਗਏ,
ਅਸੀਂ ਜਾਈਏ, ਕਿਉਂ ਅਸੀਂ ਬਾਹਰ ਜਾਂਦੇ ਆ, ਸਾਨੂੰ ਪਤਾ ਅਸੀਂ ਆਸਟ੍ਰੇਲੀਆ ਚਲੇ ਜਾਈਏ, ਉੱਥੇ ਵੀ ਸਾਨੂੰ ਮਿਲਦੇ ਆ, ਨਿਊਜ਼ੀਲੈਂਡ ਚਾਹੇ ਇੱਧਰ ਚਲੇ ਜਾਈਏ ਅਰਬ ਕੰਟਰੀ 'ਚ।
ਬਾਹਰ ਗਏ। ਹਾਂ,
ਸਾਡੇ ਨਗਰ ਦੇ ਵਿੱਚੋਂ ਜੇ ਸਾਡਾ ਨਗਰ ਆ ਜਾਵੇ ਨਾ ਸਾਰਾ ਹੀ ਇੱਥੇ, ਤੇ ਜਲੰਧਰ ਤੋਂ ਵੀ ਜ਼ਿਆਦਾ ਜਗ੍ਹਾ ਸਾਨੂੰ ਚਾਹੀਦੀ ਆ।
ਨਹੀਂ ਠੀਕ ਠੀਕ ਹੈ।
ਤੇ ਉਹਨਾਂ ਲੋਕਾਂ ਦੀ ਕਿਰਪਾ ਦੇ ਨਾਲ, ਉਹਨਾਂ ਲੋਕਾਂ ਦੀਆਂ ਕਿਰਤ ਕਮਾਈਆਂ ਨਾਲ ਅੱਛੇ ਬੜ ਬੜੀਆਂ ਮੱਲਾਂ ਮਾਰੀਆਂ। ਇਹ ਨਹੀਂ ਕਿ ਆਪਾਂ ਇੱਥੇ ਇੰਨਾ ਕਿ ਇਹਨਾਂ ਨੂੰ ਦੇਖਦੇ ਹਾਂ, ਐਨ ਆਰ ਆਈ ਲੋਕਾਂ ਨੇ ਉੱਥੇ ਜਾ ਕੇ ਗੁਰੂ ਘਰ ਬਣਾਏ ਔਰ ਬੜੇ ਬੜੇ ਪ੍ਰੋਜੈਕਟ ਚਲਾਏ, ਔਰ ਜਿਹੜੇ ਲੋਕ ਇੱਥੋਂ ਜਿਹਨਾਂ ਨੂੰ ਨਹੀਂ ਉੱਥੇ ਜਗ੍ਹਾ ਸੀਗੀ ਜਾਂ ਨਹੀਂ ਰੋਜੀ ਰੋਟੀ ਸੀਗੀ, ਉਹ ਲੋਕਾਂ ਨੇ ਉਹਨਾਂ ਨੂੰ ਵੀ ਸੰਭਾਲਿਆ, ਉਹ ਵੀ ਅੱਜ ਅਰਬਾਂਪਤੀ ਬਣ ਗਏ।
ਹੂੰ ਹੂੰ ਵਾਹ,
ਅਸੀਂ ਗਏ, ਇੱਕ ਇੱਥੇ ਲੜਕਾ ਸਾਡਾ ਸੀਗਾ ਤੇ ਉਹ ਉਹ ਉਹਨੂੰ ਨਾ ਜਗ੍ਹਾ ਨਹੀਂ ਮਿਲੀ ਜੀ।
ਅੱਛਾ ਜੀ।
ਤੇ ਜਦੋਂ ਮੇਰਾ ਉਹਨੂੰ ਪਤਾ ਲੱਗਾ ਵੀ ਆਇਆ, ਤੇ ਮੇਰੇ ਨਾਲ ਇੱਥੇ ਮੇਰੇ ਕੋਲ ਹੀ ਰਹਿੰਦਾ ਸੀ ਉਹ, ਗੇਮਾਂ ਵਿੱਚ ਬਹੁਤ ਵਧੀਆ ਉਹਦਾ ਕੰਮ ਸੀਗਾ। ਸਾਰੇ ਦੋ ਹੀ ਭਰਾ ਸੀਗੇ, ਦੋਵੇਂ ਗੇਮਾਂ ਸੀਗੇ, ਉਹ ਕਬੱਡੀ ਦਾ ਟੂਰਨਾਮੈਂਟ ਸਾਰਾ ਕੁਝ ਕਰਦੇ। ਜਦੋਂ ਉੱਥੇ ਗਏ ਤੇ ਉਹਨੂੰ ਪਤਾ ਲੱਗਿਆ, ਉਹ ਡੈਡੀ ਨੂੰ ਕਹਿੰਦਾ, ਡੈਡੀ ਵੀ ਮੈਂ ਬੜੀ ਦੂਰ ਆ, ਮੈਂ ਆ ਜਾਣਾ ਸ਼ਾਮ ਤੱਕ ਮੈਂ ਆ ਜਾਣਾ।
ਹੂੰ
ਜਿਸ ਵੇਲੇ ਆਇਆ ਉਹ ਆ ਤਾਂ ਸ਼ਾਮੀ ਗਿਆ, ਲੇਕਿਨ ਘਰ ਨਹੀਂ ਪਹੁੰਚਿਆ। ਉਹ ਜਦੋਂ ਕਿੰਨੀ ਦੇਰ ਹੋਈ, ਉਹ ਡੈਡੀ ਨੇ ਟੈਲੀਫੋਨ ਗੁੱਸੇ 'ਚ ਕੀਤਾ, ਬੇਟਾ ਤੂੰ ਇੰਨੀ ਦੇਰ ਕਿਉਂ ਲਾਈ ਆ, ਵੀ ਸੰਗਤ ਬੈਠੀ ਸਾਰੇ ਵਾ, ਤੂੰ ਆਇਆ ਨਹੀਂ। ਕਹਿੰਦਾ ਡੈਡੀ ਟਰੱਕ ਕਿੱਥੇ ਖੜਾ ਕਰਾਂ ਮੈਂ?
ਹਾਂ
ਫਿਰ ਉਹ ਟਰੱਕ ਲਿਆ ਲਿਆ ਕਿਰਾਏ ਤੇ, ਉਹ ਚਲਾਉਂਦਾ ਸੀ। ਕਹਿੰਦਾ ਟਰੱਕ ਕਿੱਥੇ ਖੜਾ ਕਰਾਂ?
ਆਹੋ,
ਉਹ ਕਹਿੰਦਾ ਵੀ ਤੂੰ ਫਲਾਨਾ ਇੱਦਾਂ ਕਰ, ਦੋ ਤਿੰਨ ਕਿਲੋਮੀਟਰ ਹੈਗਾ ਮੇਰਾ ਦੋਸਤ ਹੈ, ਮੈਂ ਉਹਨੂੰ ਟੈਲੀਫੋਨ ਕਰਦਾ, ਤੂੰ ਉੱਥੇ ਖੜਾ ਕਰਿਆ ਉਹਦੇ ਘਰ। ਉਹ ਗਿਆ ਤੇ ਟੈਲੀਫੋਨ ਸੁਣ ਕੇ ਉਹਨਾਂ ਨੇ ਜਦੋਂ ਟਰੱਕ ਖੜਾ ਕੀਤਾ ਤੇ ਆਇਆ, ਤੇ ਉਹ ਕਹਿੰਦਾ ਬੇਟਾ ਕੀ ਗੱਲ? ਕਹਿੰਦਾ ਮੈਨੂੰ ਜਗ੍ਹਾ ਹੀ ਨਹੀਂ ਮਿਲੀ ਟਰੱਕ ਖੜਾ ਕਰਨ ਨੂੰ। ਅੱਜ ਮਾਲਕ ਦੀ ਕਿਰਪਾ, ਪੰਜ ਸੌ ਟਰੱਕ ਦਾ ਉਹਨਾਂ ਉਹ ਉਹਨੂੰ ਮਤਲਬ ਆਪਣੇ ਆਪਣੇ ਹੀ ਬੱਚੜੇ ਇੱਥੇ ਦੇ ਤੇ ਆਪਣੇ ਗੁਰੂ ਘਰਾਂ ਦੇ ਵਿੱਚੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਨਾਮ ਤੇ ਉਹਨਾਂ ਨੇ ਉੱਥੇ ਕੋਈ ਉੱਥੇ ਬੜਾ ਵਿਤਕਰਾ ਸੀਗਾ, ਲੋਕ ਨਾਂ ਨਹੀਂ ਸੀ ਲੈਣ ਦਿੰਦੇ ਵੀ ਫਲਾਣੇ ਪਿੰਡ ਦਾ ਇੱਦਾਂ, ਫਲਾਣੇ ਪਿੰਡ ਦਾ।
ਵਾਹ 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 ਵਾਹ, ਯਾਰਡ ਐਡੇ ਯਾਰਡ ਬਣਾਏ ਵਾ। ਹੂੰ
ਅੱਜ ਰਾਏਪੁਰ ਦਾ ਨਾਮ ਆ। ਕਿਉਂ ਨਾਮ ਹੋਇਆ? ਗੁਰੂ ਹਰਰਾਏ ਸਾਹਿਬ ਜੀ ਦੇ ਮਹਾਰਾਜ ਦੇ ਨਾਂ ਦੇ ਗੁਰੂ ਘਰ ਬਣਾਏ ਔਰ ਬੜੇ ਬੜੇ ਪ੍ਰੋਜੈਕਟ ਚੱਲਦੇ ਆ।
ਵਾਹਿਗੁਰੂ, ਧੰਨ ਧੰਨ ਗੁਰੂ ਸਾਹਿਬ।
ਆਪਾਂ ਇੱਥੇ ਬੈਠੇ ਆ, ਇਹ ਸਾਰਾ ਪਿੰਡ ਦੀ ਜਿੰਨੀ ਵੀ ਡਿਵੈਲਪਮੈਂਟ ਹੈ ਇੱਕੋ ਹੀ ਬੰਦਾ ਕਰ ਸਕਦਾ। ਮੈਨੂੰ ਪੂਰਾ ਭਰੋਸਾ ਆ ਕਿ ਸਾਡੇ ਲੋਕ, ਸਾਡੇ ਇੱਥੇ ਦੇ ਦਾਨੀ ਜਿਹੜੇ ਕਰਨ ਹੈ, ਜਿਹਦਾ ਸੋਨਾ ਦਾਨ ਕਰਦਾ ਸੀ ਨਾ ਕਰਨ, ਇਹ ਸਾਡੇ ਸੋਨਾ ਤੇ ਹੀਰੇ ਦਾਨ ਕਰਨ ਵਾਲੇ ਲੋਕ ਆ। ਤੇ ਇਹਨਾਂ ਸਮਾਪਤੀ ਇੱਥੇ ਕਰ ਦਿਆਂਗੇ, ਉਹ ਵੱਡੀ ਗੱਲਾਂ ਬਹੁਤ ਵੱਡੀ ਆ। ਸਾਰਿਆਂ ਦਾ ਧੰਨਵਾਦ, ਔਰ ਅਸੀਂ ਇਹੋ ਹੀ ਉਮੀਦ ਕਰਦੇ ਆ, ਖਾਸ ਕਰਕੇ ਐਨ ਆਰ I ਬਾਹਰ ਨਾ ਜਾਵੇ ਸਾਡੇ ਪਿੰਡ ਤੋਂ ਕੋਈ, ਇਹ ਸਾਰੇ ਇੱਥੇ ਆ ਕੇ ਆਪਣਾ ਸਾਰਾ ਵਧੀਆ ਬਣਾਉਣ ਆਪਣਾ ਪਿੰਡ ਜਿਹੜਾ ਹੈਗਾ।
ਹਾਂ
ਉਹ ਮੇਰੇ ਤਾਂ ਕੋਈ ਕੀ ਕਹਿੰਦੇ ਹੁੰਦੇ ਜੀ, ਕੋਹੇ ਨੂਰ ਕਿਹਨੂੰ ਕਹਿੰਦੇ ਆ, ਜਿਹੜਾ ਇੱਕ ਹੋਰ ਹੁੰਦਾ ਕੁਝ ਲਿਖਿਆ ਵੀ ਉਹ ਬਣ ਜਾਵੇ ਸਾਡਾ, ਮਤਲਬ ਸਾਡਾ ਪਿੰਡ ਦੁਨੀਆ ਦੇਖਣ ਆਵੇ, ਲੋਕੀ ਦੇਖਣ ਆਏ ਵੀ ਰਾਏਪੁਰ ਜਾਓ, ਨਾਲ ਦਰਸ਼ਨ ਕਰਕੇ ਆਓ, ਨਾਲ ਦੇਖ ਕੇ ਆਓ।
ਹਾਂ, ਕੋਈ ਨਹੀਂ। ਹਾਂ,
ਤੇ ਸਾਡੀ ਤਾਂ ਸੋਚ ਇਹ ਆ, ਆ ਬਤਾਲੀ ਬਤਾਲੀ ਫੁੱਟ ਜਗ੍ਹਾ ਹੈ ਇਹਦੀ, ਆ ਜਿਹੜਾ ਰਸਤਾ ਨਾ।
ਅੱਛਾ ਜੀ।
ਏਡੀ ਸੜਕ ਕਿਸੇ ਵੀ ਪਿੰਡ ਨੂੰ ਨਹੀਂ ਹੈਗੀ ਇੰਨੀ ਚੌੜੀ।
ਚੌੜੀ।
ਪਰ ਆਪਾਂ ਥੋੜ੍ਹਾ ਜਿਹਾ ਸਾਡੇ 'ਚ ਕਮੀ ਆ, ਆਪਾਂ ਟੋਏ ਨਾ ਜਦੋਂ ਲੋਕੀ ਆਉਂਦੇ ਆ, ਪਹਿਲਾਂ ਆਉਂਦੇ ਸੀ, ਲਓ ਜੀ ਰਾਹਪੁਰ ਨੂੰ ਚੱਲੇ, ਦੇਖੋ ਸੜਕ ਉੱਥੇ ਦੀ, ਤੇ ਅੱਜ ਕਹਿੰਦੇ ਉਹ ਰਾਹਪੁਰ ਦੀ ਨਹੀਂ, ਉੱਧਰ ਦੀ ਹੋ ਗਿਆ ਉਹ। ਇਹ ਆਪਾਂ ਹੁਣ ਕਹਾਉਣਾ ਨਹੀਂ, ਸਾਰੇ ਅੱਜ ਪਰਨ ਕਰ ਲਓ।
ਪਹਿਲੀ ਵਾਰ ਟੁੱਟ ਗਈ ਮਾੜੇ।
ਆਪਾਂ ਬਹੁਤ ਜਲਦੀ, ਜੇ ਤਾਂ ਸਰਕਾਰਾਂ ਬਣਾਉਂਦੀਆਂ ਬਹੁਤ ਵਧੀਆ, ਬਹੁਤ ਧੰਨਵਾਦ ਕਰਾਂਗੇ ਉਹਨਾਂ ਲੋਕਾਂ ਦਾ, ਤੇ ਜੇ ਨਹੀਂ ਆ ਤੇ ਆਪਾਂ ਹੀ ਸਰਕਾਰਾਂ ਬਣ ਜਾਈਏ, ਠੀਕ ਹੈ ਨਾ? सच्ची सरकार है तू ही, गरीबों का तू दाता है, तेरे दर जो भी आता है वो कुछ लेकर ही जाता है।
ਹੂੰ। ਹਾਂ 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 ਹਾਂ
तू चाहे उजड़ा हुआ घर आबाद हो जाए, कोई मजबूर गम की कैद से आजाद हो जाए। दुआओं को जहाँ लाओ जहाँ तासीर बनती है, सुना दरबार में तेरे जहाँ तकदीर बनती है।
ਹਾਂ। ਤਕਦੀਰ ਬਣਤੀ।
ਤਕਦੀਰਾਂ ਬਣਦੀਆਂ ਸਾਡੇ ਪਿੰਡ ਦੇ ਵਿੱਚ ਲੋਕਾਂ ਦੀਆਂ।
ਵਾਹ ਵਾਹ ਵਾਹ।
ਆਪਾਂ ਕਮਜ਼ੋਰ ਨਹੀਂ ਹੋਣਾ, ਆਪਾਂ ਵਧੀਆ ਤਰੀਕੇ ਦੇ ਨਾਲ ਰਲ ਮਿਲ ਕੇ ਬਣਾਈਏ। ਸਾਡੇ ਕੋਲ ਕੋਈ ਕਮੀ ਨਹੀਂ। ਇੱਕ ਇੱਕ ਜਿਹੜਾ ਖੇਤ ਆ ਸਾਡਾ, ਇੱਥੇ ਚਾਰ ਪੰਜ ਖੇਤ ਵੇਚੇ ਆ, ਪੰਜ ਪੰਜਾਂ ਦੇ ਨਾਲ ਜਾਰੋ ਦੇ ਕਿੰਨਾ ਹੋਇਆ?
ਪੌਣੇ ਤਿੰਨ ਕਰੋੜ, ਪੌਣੇ ਤਿੰਨ ਕਰੋੜ।
ਉਹ ਕਹਿੰਦੇ ਬੜੀਆਂ ਕਈ ਵਾਰੀ ਗੱਲਾਂ ਨੂੰ ਭਾਵੇਂ ਇਹ ਸਿਆਸੀ ਲੋਕ ਆ, ਪਰ ਗੱਲ ਜਿਹੜੀ ਨਾ ਉਹ ਆਪਾਂ ਨੂੰ ਖਿੱਚ ਲੈਣੀ ਚਾਹੀਦੀ ਆ। ਉਹ ਬੋਲਦੇ ਨੇ ਉੱਥੇ ਕਿਹਾ, ਕਹਿੰਦੇ ਭਗਤ ਸਿੰਘ ਦੀ ਉਮਰ ਸੀ ਤੇਈ ਸਾਲ ਦੀ।
ਕੀ?
ਤੇਈ ਸਾਲ ਦੀ ਉਮਰ 'ਚ ਉਹਨਾਂ ਨੇ ਆਪਣੇ ਦੇਸ਼ ਲਈ ਕੁਰਬਾਨੀ ਕੀਤੀ।
ਹਾਂ ਹਾਂ, ਫਾਂਸੀ ਦੇ।
ਉਹ ਕਹੀ ਨਾ ਤੁਹਾਡੇ ਸਾਹਮਣੇ ਉਹਨਾਂ ਤੇਈ ਸਾਲ ਦੀ ਉਮਰ ਸੀ ਉਹ ਉਹ ਅੱਜ ਵੀ ਤੇਈ ਸਾਲ ਦਾ, ਅੱਜ ਤੋਂ ਚਾਰ ਸੌ ਸਾਲ ਬਾਅਦ ਗਾਹਾਂ ਵੀ ਦੇਖੋਗੇ ਤਾਂ ਵੀ ਤੇਈ ਸਾਲ ਦਾ ਰਹਿਣਾ।
ਹਾਂ, ਕਹੀ ਕਹੀ। ਫਾਂਸੀ ਹੋ ਗਈ ਸੀ। ਹਾਂ, ਤਾਂ ਵੀ ਦੇਈ ਸਾਲ।
ਇਹ ਜਿਹੜੇ ਦਾਨੀ ਲੋਕ ਆ ਹਮੇਸ਼ਾ ਜੀਂਦੇ ਆ, ਠੀਕ ਹੈ ਨਾ? ਇਹਨਾਂ ਕਰਕੇ ਆਪਾਂ ਦੂਸਰੇ ਵੀ ਸੰਸਕਾਰ ਲਈਏ। ਭਾਈ ਸਾਡੇ ਪਿੰਡ 'ਚ ਆਪਣਾ ਲਿਸਟ ਬਣਾ ਲਓ ਆਪਣੇ ਵੀ, ਅੱਜ ਆਪਾਂ ਆਹ ਕਰਨਾ, ਆਪਾਂ ਉਹ ਕਰਨਾ, ਉਹ ਸਾਰੇ ਆਪਾਂ ਰਲ ਮਿਲ ਕੇ ਵਧੀਆ ਤਰੀਕੇ ਦੇ ਨਾਲ ਜੇ ਹੋ ਜਾਏਗਾ ਤੇ ਬਹੁਤ ਵਧੀਆ ਸਾਡਾ ਪਿੰਡ ਸਵਰਗ ਬਣ ਜਾਊਗਾ। ਸਾਡੇ ਨਰਕ ਪਿਆ ਹੋਇਆ, ਮੈਂ ਸੱਚੀ ਗੱਲ ਦੱਸਦਾ, ਸਾਡੇ ਪਿੰਡ 'ਚ ਨਰਕ ਪਿਆ ਹੋਇਆ। ਲੋਕ ਆਉਂਦੇ ਆ ਤੇ ਆਪਾਂ ਕਈ ਠੋਕਰਾਂ ਖਾ ਕੇ ਆਉਂਦੇ ਆ। ਲੋਕੀ ਠੋਕਰਾਂ ਨਾ ਖਾਣ, ਇੱਥੋਂ ਸਮਝ ਆਸ਼ੀਰਵਾਦ ਲੈ ਕੇ ਜਾਣ। ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਇੱਕ ਨਿੱਕੀ ਜਿਹੀ ਗੱਲ ਪੁੱਛਣੀ ਆ।
ਹਾਂਜੀ।